ਪਦਾਰਥ ਦੀ ਖਾਤਰ ਪਰਮਾਤਮਾ ਨਹੀਂ ਛੱਡਣਾ, ਪਰਮਾਤਮਾ ਦੀ ਖਾਤਰ ਪਦਾਰਥ ਨਹੀਂ ਛੱਡਣੇ। ਕੁਝ ਐਸਾ ਤਬਕਾ ਜੋ ਪਰਮਾਤਮਾ ਦੀ ਖਾਤਰ ਥੋੜਾ ਜਿਹਾ ਤਬਕਾ ਪਦਾਰਥਾਂ ਨੂੰ ਛੋੜਦੇ ਆ, ਘਰ-ਬਾਰ ਛੋੜਦੇ ਆ, ਪਰਿਵਾਰ ਛੋੜਦੇ ਆ, ਰਾਜਪਾਟ ਛੋੜਦੇ ਆ, ਧਨ ਸੰਪਦਾ ਛੋੜਦੇ ਆ। ਕਿਤਨਾ ਵੀ ਛੋੜ ਦੋ, ਤਨ ਦੀਆਂ ਲੋੜਾਂ ਦੀ ਪੂਰਤੀ ਤੇ ਕਰੋਗੇ, ਕੁਛ ਨਾ ਕੁਛ ਤੇ ਕਰੋਗੇ। ਕਹੋ ਕਬੀਰ ਜਿਸ ਉਦਰ ਤਿਸ ਮਾਇਆ। ਜਿਹਦੇ ਕੋਲ ਪੇਟ ਹੈ ਤੇ ਪੇਟ ਦੇ ਚ ਭੁੱਖ ਹੈ, ਆਖੇ ਮੈਂ ਮਾਇਆ ਦਾ ਤਿਆਗੀ ਆਂ, ਕਬੀਰ ਕਹਿੰਦੇ ਨੇ ਝੂਠ ਹੈ, ਮਹਾ ਝੂਠ ਹੈ। ਕਹੋ ਕਬੀਰ ਜਿਸ ਉਦਰ ਤਿਸ ਮਾਇਆ। ਬੜਾ ਕੀਮਤੀ ਬੋਲ ਹੈ ਕਬੀਰ ਦਾ। ਆਖਰੀ ਸਮੇਂ ਤੱਕ, ਬੁਢੇਪੇ ਤੱਕ ਕਿਰਤ ਕਰਦੇ ਰਹੇ, ਕੰਮ ਕਰਦੇ ਰਹੇ, ਕਪੜਾ ਬੁਣਦੇ ਰਹੇ। ਇਹ ਵੀ ਹੈ, ਪਦਾਰਥ ਵੀ ਹੈ, ਪਰਮਾਤਮਾ ਵੀ ਹੈ, ਲੇਕਿਨ।